ਹਾਂਜੀ, ਸਿਹਤ ਬਹੁਤ ਖਰਾਬ ਹੋਈ ਪਈ ਆ, ਫੀਵਰ ਹੋਇਆ ਪਿਆ, ਡ੍ਰਿਪ ਲੱਗੀ ਪਈ ਆ। ਤੁਸੀਂ ਦੇਖ ਸਕਦੇ ਹੋ ਇਨਫੈਕਸ਼ਨ ਵੱਧ ਗਈ, ਤਾਂ ਕਰਕੇ ਆ ਤੁਸੀਂ ਦੇਖ ਸਕਦੇ ਹੋ।
ਬਹੁਤ ਬੁਰਾ ਹਾਲ ਹੈ ਜੀ ਅੱਜ ਤਾਂ, ਬਿਮਾਰ ਹੋ ਗਈ ਮੈਡਮ। ਆ ਡ੍ਰਿਪ ਲੱਗੀ ਹੋਈ ਹੈ ਤੇ ਇਨਫੈਕਸ਼ਨ ਵਧਣ ਕਾਰਨ ਫੀਵਰ ਬਹੁਤ ਜ਼ਿਆਦਾ ਹੋ ਗਿਆ। ਜਲਦੀ ਠੀਕ ਹੋ ਜਾਣ ਤੇ ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਤੇ ਸਵੇਰੇ ਵੀਡੀਓ ਲੈ ਕੇ ਆਵਾਂਗੇ। ਲਵ you ਸਾਰਿਆਂ ਨੂੰ, ਜਿਉਂਦੇ ਵਸਦੇ ਰਹੋ।
ਮੈਨੂੰ ਲੱਗਦਾ ਇਹਨਾਂ ਨੂੰ ਵੀ ਅਕਲ ਉਕਲ ਹੈ ਨਹੀਂ ਆ, ਸਾਰਾ ਦਿਨ ਬਸ ਵੀਡੀਓ ਬਣਾਉਂਦੇ ਰਹਿੰਦੇ ਆ। ਤੇ ਹੁਣ ਦੇਖ ਲਓ, ਘਰ ਵਾਲੀ ਲੰਮੇ ਪਈ ਆ ਤੇ ਉਹਨੂੰ ਦਿਖਾਈ ਜਾਂਦਾ ਹੈ ਕਿ ਉਹ ਉਹ ਠੀਕ ਨਹੀਂ ਸੀ, ਇੱਦਾਂ ਉੱਦਾਂ ਹਨਾ, ਤੇ ਡਰਿਪ ਲੱਗੀ ਜਾਂਦੀ ਮੈਨੂੰ। ਤੇ ਫਿਰ ਕੀ ਹੋਇਆ, ਸਾਰੀ ਦੁਨੀਆ ਹੀ ਬਿਮਾਰ ਹੁੰਦੀ ਆ। ਹੁਣ ਅਸੀਂ ਕਿਹੜੇ ਡਾਕਟਰ ਲੱਗੇ ਆ ਕਿ ਤੈਨੂੰ ਦਵਾਈ ਦੇ ਕੇ ਆਈਏ? ਐ ਲੋਕਾਂ ਨੂੰ ਨਿੱਕੀ ਨਿੱਕੀ ਗੱਲ ਦੱਸਣਗੇ ਕਿ ਦੱਸ ਲੋਕ ਤੁਹਾਡੇ ਘਰੇ ਆਣਗੇ ਤੇ ਤੁਹਾਨੂੰ ਦਵਾਈਆਂ ਦੇ ਕੇ ਜਾਣ। ਜੇ ਨਹੀਂ ਠੀਕ ਹੈ ਕਿਤੇ ਰੈਸਟ ਕਰੋ। ਬਾਕੀ ਕਹਿੰਦੇ ਸਵੇਰੇ ਵੀਡੀਓ ਲੈ ਕੇ ਆਵਾਂਗੇ। ਉਹ ਭਰਾਓ, ਤੁਹਾਡੀ ਵੀਡੀਓ ਨੂੰ ਕੋਈ ਨਹੀਂ ਉਡੀਕਦਾ, ਤੁਸੀਂ ਆਪਣੀ ਹੈਲਥ ਦਾ ਧਿਆਨ ਰੱਖੋ।
ਨੇ ਤੇ ਆਪਣੇ ਫੈਮਿਲੀ ਫਰੈਂਡਸ ਸ਼ੇਅਰ ਕਰ ਦਿਓ, ਮੈਨੂੰ ਥੋੜੀ ਜਲਦੀ ਆ।
ਇਹ ਵੀ ਨਾ ਬਹੁਤ ਜ਼ਿਆਦਾ ਓਵਰ ਐਕਟਿੰਗ ਕਰਦੀ ਆ, ਇਹ ਮੈਨੂੰ ਬਹੁਤ ਜ਼ਿਆਦਾ ਜਲਦੀ ਆ। ਤਾਂ ਤੈਨੂੰ ਕਿਹਨੇ ਕਿਹਾ ਏ ਕਿ ਵਲੌਗ ਬਣਾ? ਤੂੰ ਨਾ ਵਲੌਗ ਬਣਾ, ਬਾਅਦ ਵਿੱਚ ਬਣਾ ਲਈ ਜਦੋਂ ਤੂੰ ਫ੍ਰੀ ਹੋਏਂਗੀ। ਜਿਹੜੇ ਕੰਮ ਕਰਦੀ ਭਲਾ ਉਹ ਕੰਮ ਕਰ ਲਾ। ਨਾਲੇ ਕਹਿੰਦੀ ਆ ਕਿ ਮੇਰਾ ਜਿਹੜਾ ਵਲੌਗ ਆ ਉਹ ਸ਼ੇਅਰ ਕਰ ਦਿਓ। ਅਸੀਂ ਤੇਰਾ ਵਲੌਗ ਸ਼ੇਅਰ ਕਰਕੇ ਅਸੀਂ ਗਾਲਾਂ ਲੈਣੀਆਂ ਏ?
ਅੱਜ ਹੀ ਬੈੱਡਸ਼ੀਟ ਵਿਛਾਈ ਸੀ, ਅੱਜ ਹੀ ਗੰਦੀ ਕਰਤੀ ਆ।
तुम्हारा मुंह बिल्कुल नहीं पसंद आया आज तू।
ਇੰਨੀ ਜ਼ਿਆਦਾ ਇਹ ਓਵਰ ਐਕਟਿੰਗ ਕਰਦੀ ਆ ਨਾ, ਕੁਝ ਪੁੱਛੋ ਹੀ ਨਾ। ਹੁਣ ਕਹਿੰਦੀ ਆ ਕਿ ਮੈਂ ਤੇ ਅੱਜ ਹੀ ਬੈੱਡਸ਼ੀਟ ਵਿਛਾਈ ਆ, ਤੁਸੀਂ ਅੱਜ ਹੀ ਗੰਦੀ ਕਰ ਦਿੱਤੀ ਆ। ਕਿ ਬੱਚਿਆਂ ਨੇ ਖੇਡਣਾ ਵਾ, ਫਿਰ ਕੀ ਹੋਇਆ ਗੰਦੀ ਹੋ ਗਈ। ਵੈਸੇ ਜਿੰਨੀ ਕੁ ਤੂੰ ਸਫਾਈ ਕਹਿੰਦੀ ਆ ਨਾ ਮੈਂ ਘਰ ਦੀ ਸਫਾਈ ਰੱਖਦੀ ਆ, ਉਹ ਲੋਕਾਂ ਨੂੰ ਸਾਰਿਆਂ ਨੂੰ ਪਤਾ ਹੈ ਕਿ ਤੂੰ ਕਿੰਨੀ ਕੁ ਸਫਾਈ ਘਰ ਦੀ ਕਰਦੀ ਆ। ਸਾਰਾ ਦਿਨ ਇਹ ਚਿੜੀ ਰਹਿੰਦੀ, ਚਿੜੀ ਰਹਿੰਦੀ, ਇੰਨਾ ਉੱਚੀ ਬੋਲਦੀ, ਇੰਨਾ ਉੱਚੀ ਬੋਲਦੀ, ਕੁਝ ਪੁੱਛੋ ਹੀ ਨਾ। ਇਹ ਤੂੰ ਸੋਹਣੀ ਨਹੀਂ ਲੱਗਦੀ, ਬਹੁਤ ਜ਼ਿਆਦਾ ਭੈੜੀ ਲੱਗਦੀ ਆ ਇਹੋ ਜਿਹੇ ਲੱਛਣ ਕਰਦੀ।
ਲੇਟ ਆ ਗਿਆ ਅੱਜ ਹੈ।
ਹਾਂ ਹਾਂ, ਲੋੜ ਹੈ।
ਹਾਂਜੀ, ਪਾਵਾ ਰੋਟੀ।
ਇਹਨੂੰ ਲੱਗਦਾ ਹੋਊਗਾ ਕਿ ਮੈਂ ਇਹੋ ਜਿਹੇ ਲੱਛਣ ਕਰੂੰਗੀ ਤੇ ਮੈਨੂੰ ਲੋਕ ਵੇਖਣਗੇ, ਮੈਨੂੰ ਵਿਊ ਮਿਲਣਗੇ ਤੇ ਮੈਂ ਬਹੁਤ ਸੋਹਣੀ ਲੱਗਦੀ ਹਾਂ। ਤੂੰ ਸੋਹਣੀ ਨਹੀਂ ਲੱਗਦੀ, ਤੈਨੂੰ ਲੋਕ ਲਾਹਨਤਾਂ ਹੀ ਪਾਉਂਦੇ। ਉਹ ਬੇਵਕੂਫ ਲੋਕ ਹੈਗੇ ਆ ਜਿਹੜੇ ਤੈਨੂੰ ਦੇਖਦੇ ਆ ਤੇ ਤੁਹਾਨੂੰ ਸਬਸਕ੍ਰਾਈਬ ਕੀਤਾ ਹੋਇਆ ਹੈ, ਸਿਰ ਤੇ ਚੜਾਇਆ ਹੋਇਆ ਹੈ। ਆ ਉਸ ਤਰ੍ਹਾਂ ਕਹਿੰਦੀ ਆ ਕਿ ਜਿਹੜੇ ਮੇਰੇ ਵਲੌਗ ਆ, ਮੇਰੇ ਵਲੌਗ ਘਰ ਵਿੱਚ ਦੇਖ ਦੇਖ ਸਕਦੇ ਆ, ਬੱਚੇ ਵੀ ਦੇਖ ਸਕਦੇ ਆ। ਤੇਰਾ ਵਲੌਗ ਜਿਹੜਾ ਏ, ਤੇਰੀ ਵੀਡੀਓ ਜੋ ਵੀ ਬਣਾ ਰਿਹਾ, ਤੇਰਾ ਬੱਚਾ ਬਣਾ ਰਿਹਾ ਹਨਾ, ਤੇਰਾ ਜਿਹੜਾ ਵੱਡਾ ਮੁੰਡਾ ਏ, ਤੇਰੇ ਜਿੱਡਾ ਹੋਇਆ ਤੇ ਤੁਹਾਨੂੰ ਸ਼ਰਮ ਹਯਾ ਹੈ ਹੀ ਨਹੀਂ ਆ। ਉਹਨਾਂ ਦੇ ਸਾਹਮਣੇ ਜੱਫੀਆਂ ਪਾਉਣ ਲੱਗ ਪੈਂਦੇ ਜੇ। ਅਕਲ ਨੂੰ ਹੱਥ ਮਾਰਿਆ ਕਰੋ ਥੋੜ੍ਹਾ ਬਹੁਤਾ।
ਅਸੀਂ ਦੋਨੇ ਜਣੇ ਵੀ ਕਾਰਟੂਨ ਦੇਖਦੇ ਹੁੰਦੇ ਸੀਗੇ, ਕਰੇ ਦਾ ਕੜੀ ਡੌਗ, ਉਹ ਕਿਹੜਾ ਸੀ ਉਹ ਅਹ, ਤਿੰਨ ਕੁੜੀਆਂ ਵਾਲਾ, ਪਾਵਰ ਆਫ ਗਰਲਸ, ਉਹਦਾ ਪਾਲਕ ਖਾਂਦਾ ਸੀ, ਉਹ ਕੀ ਸੀ? ਪੋਪਾਈ ਦੇ।
ਲੈ ਦੱਸ, ਉਸ ਤਰ੍ਹਾਂ ਕਹਿੰਦੀ ਆ ਕਿ ਅਸੀਂ ਆਹ ਕਾਰਟੂਨ ਦੇਖਦੇ ਹੁੰਦੇ ਸੀ, ਨਾਲੇ ਨਾਮ ਦਾ ਨਹੀਂ ਪਤਾ, ਉਹਨੂੰ ਪੁੱਛੀ ਜਾਂਦੀ ਆ ਕਿਹੜਾ ਸੀ ਜੀ, ਕਿਹੜਾ ਸੀ ਜੀ, ਹੈਂ। ਤੇ ਉੱਪਰੋਂ ਦੇਖ ਲਓ ਹਰਕਤਾਂ ਇਹਨਾਂ ਦੀਆਂ ਕਿ ਤੁਹਾਡੀਆਂ ਵੀ ਹਰਕਤਾਂ ਫਿਰ ਤੁਸੀਂ ਜਿਹੜੇ ਕਾਰਟੂਨ ਦੇਖਦੇ ਰਹਿੰਦੇ ਨਾ, ਖੁਦ ਵੀ ਤੁਸੀਂ ਕਾਰਟੂਨ ਵਰਗੇ ਬਣੇ ਪਏ ਜੀ, ਤੁਹਾਨੂੰ ਪਤਾ ਹੀ ਨਹੀਂ ਲੱਗਦਾ ਕੀ ਕਰਨਾ ਤੇ ਕੀ ਨਹੀਂ ਕਰਨਾ।
ਨਹੀਂ, ਵੈਸੇ ਵਾਸੀ ਆਈ ਜਾਂਦੀ।
ਪੁੱਠਾ ਜਵਾਬ ਕਿਉਂ ਦਿੰਦੇ ਹੋ ਹਮੇਸ਼ਾ ਤੁਸੀਂ?
ਤੈਨੂੰ ਨਹੀਂ ਪਤਾ ਬੰਦਾ ਥੱਕੇਗਾ ਸ਼ਾਮ ਨੂੰ।
ਜਦੋਂ ਤੂੰ ਕੋਈ ਗੱਲ ਹੀ ਪੁੱਛਣੀ ਆ, ਪੁੱਠੀ ਪੁੱਛਣੀ ਆ, ਤੇ ਤੂੰ ਫਿਰ ਪੁੱਠਾ ਰਿਪਲਾਈ ਮਿਲਣਾ ਤੈਨੂੰ ਅੱਗੋਂ। ਤੈਨੂੰ ਨਹੀਂ ਪਤਾ ਕਿ ਉਹ ਬੰਦਾ ਵਾਸੀਆਂ ਲੈ ਰਿਹਾ ਤੇ ਉਹਨੂੰ ਨੀਂਦ ਆਈ ਹੋਊਗੀ, ਤੇ ਅਗਲੇ ਦਾ ਐਵੇਂ ਸਿਰ ਖਾਈ ਜਾਂਦੀ ਆ।
ਲੇਟ ਕਿਉਂ ਹੋ ਜਾਂਦੇ ਹੁਣ ਹਰ ਰੋਜ਼? ਕੰਮ ਹੈ। ਜਿਹੜਾ ਕੰਮ ਰਹੇਗਾ ਕੱਲ ਕਰ ਲਿਆ ਕਰੋ, ਅੱਧੀ ਰਾਤ ਨੂੰ ਖੰਭੇ ਚੜੇ ਹੁੰਦੇ ਆ।
ਓਵਰ ਐਕਟਿੰਗ ਵੇਖੋ ਕਿਵੇਂ ਕਰਦੀ ਆ ਹਰੇਕ ਵਲੌਗ ਦੇ ਵਿੱਚ। ਤੁਸੀਂ ਕੰਮ ਕਰਦੇ ਹੋ, ਲੇਟ ਕਿਉਂ ਹੋ ਜਾਂਦੇ, ਤੁਸੀਂ ਇਦਾਂ ਕਰਦੇ ਹੋ, ਉੱਦਾਂ ਕਰਦੇ, ਕਿ ਭਈ ਸਾਰੀ ਦੁਨੀਆ ਕੰਮ ਕਰਦੀ ਆ, ਉਹਨਾਂ ਨੂੰ ਪੁੱਛੋ ਹਾਂ ਜਾ ਕੇ ਜਿਹੜੇ ਸਾਰੀ ਸਾਰੀ ਰਾਤ ਕੰਮ ਕਰਦੇ ਆ। ਇਹ ਕਿਤੇ ਅਲੋਕਾਰ ਹੀ ਕਰਦਾ ਵਾ। ਐਵੇਂ ਨਖਰੇ ਜਿਹੇ ਕਰੀ ਜਾਂਦੀ ਰਹਿੰਦੀ ਹਰੇਕ ਵਲੌਗ ਦੇ ਵਿੱਚ, ਕਿੱਡੀ ਭੈੜੀ ਲੱਗਦੀ ਆ।
ਖਤਮ ਹੁੰਦੇ ਖਲਾਰਾ ਕੰਮ ਮੁੱਕਦੇ। ਕੀ ਹੋ ਗਿਆ?
ਇਹਨੂੰ ਤਾਂ ਘਰ ਦਾ ਖਲਾਰਾ ਸਾਂਭਦਾ ਹੀ ਦੇਖਿਆ ਨਹੀਂ ਕਦੀ। ਜਦੋਂ ਦੇਖੋ ਬਸ ਫੋਨ ਦੇ ਵਿੱਚ ਵੜੀ ਰਹਿੰਦੀ ਆ, ਕਦੇ ਵਲੌਗ ਬਣਾ ਲਿਆ, ਕਦੇ ਕੁਛ ਕਰ ਲਿਆ। ਇੱਕ ਦਿਨ ਫੋਨ ਨੂੰ ਸਾਹ ਦੇ, ਫੋਨ ਨੂੰ ਰੱਖ ਦੇ ਤੇ ਘਰ ਦੇ ਕੰਮਾਂ ਵੱਲ ਧਿਆਨ ਦੇ, ਠੀਕ ਆ ਨਾ? ਟਾਈਮ ਸਿਰ ਉੱਠੋ, ਟਾਈਮ ਸਿਰ ਕੰਮ ਕਰੋ, ਸਾਰੇ ਕੰਮ ਨਿਬੜ ਜਾਂਦੇ ਆ। ਪਰ ਤੇਰੇ ਤੂੰ ਘਰ ਵੱਲ ਧਿਆਨ ਹੀ ਨਹੀਂ ਦਿੰਦੀ ਤੇ ਤੇਰੇ ਘਰ ਦੇ ਵਿੱਚ ਖਲਾਰਾ ਹੀ ਪਿਆ ਰਹਿਣਾ। ਉਹ ਤੇਰਾ ਘਰ ਵਾਲਾ ਵੀ ਤੇਰੀਆਂ ਗੱਲਾਂ ਤੇ ਹੱਸਦਾ ਹੈ ਕਿ ਵੇਖ ਕਿਵੇਂ ਜਬਲੀਆਂ ਮਾਰੀ ਜਾਂਦੀ ਆ।
ਮੈਨੂੰ ਪਤਾ ਮੈਂ ਕਿੱਦਾਂ ਵਲੌਗ ਬਣਾਉਂਦੀ ਆ, ਸਾਰੇ ਦਿਨ ਚੋਂ ਕੰਮ ਵੀ ਕਰਨਾ, ਫਿਰ ਟਾਈਮ ਕੱਢ ਕੇ। ਨਾ ਕਰੋ ਯਾਰ, ਮੈਂ ਤੇ ਸੀਰੀਅਸ ਗੱਲ ਕਰ ਰਹੀ ਹਾਂ, ਤੁਸੀਂ ਆਪਣਾ
ਦੇਖ ਲਾ, ਤੂੰ ਕਹਿੰਦੀ ਆ ਕਿ ਮੈਂ ਸੀਰੀਅਸ ਗੱਲਾਂ ਕਰਦੀ ਆ ਤੇ ਘਰ ਵਾਲਾ ਤੇਰਾ ਮਜ਼ਾਕ ਉਡਾਈ ਜਾਂਦਾ। ਉਹਨੂੰ ਵੀ ਪਤਾ ਹੈ ਕਿ ਘਰ ਦਾ ਕੰਮ ਤੇ ਕਰਦੀ ਨਹੀਂ ਆ, ਜਦੋਂ ਦੇਖੋ ਬਸ ਫੋਨ ਫੜ ਕੇ ਤੁਰੀ ਰਹਿੰਦੀ ਆ, ਠੀਕ ਆ ਨਾ? ਕਿਤੇ ਮੈਂ ਸਬਜ਼ੀ ਬਣਾਉਣ ਲੱਗੀ ਆ, ਮੈਂ ਚੌਲ ਬਣਾਉਣ ਲੱਗੀ ਆ, ਮੈਂ ਕਦੇ ਕੁਛ ਕਰਨ ਲੱਗੀ ਆ ਤੇ ਬਸ ਉਹਦਾ ਮੂੰਹ ਚੱਕ ਕੇ ਵਲੌਗ ਬਣਾ ਦਿੰਦੀ ਆ। ਕਿ ਸਪੈਸ਼ਲ ਕੋਈ ਚੀਜ਼ ਜਾਂ ਤੇ ਹੋਵੇ ਕੋਈ ਸਪੈਸ਼ਲ ਚੀਜ਼ ਆ, ਕੋਈ ਰੈਸਪੀ ਆ, ਉਹ ਦਿਖਾਉਂਦੀ ਆ ਜਾਂ ਕਿੱਦਾਂ ਕਿਵੇਂ। ਜੋ ਤੂੰ ਘਰ ਦੇ ਵਿੱਚ ਕੰਮ ਕਰਦੀ ਆ ਉਸੇ ਦਾ ਚੱਕ ਕੇ ਵਲੌਗ ਬਣਾ ਦਿੰਦੀ ਆ ਤੇ ਇਹਦੇ ਵਿੱਚ ਕਿੰਨੀ ਕੁ ਮਿਹਨਤ ਲੱਗਦੀ ਕਿਤੇ? ਕੋਈ ਇੰਨੀ ਖਾਸ ਮਿਹਨਤ ਨਹੀਂ ਲੱਗਦੀ। ਤੂੰ ਬਸ ਆ ਫੋਨ ਨੂੰ ਸਾਹ ਦੇ ਤੇ ਆਪਣੇ ਘਰ ਦੇ ਖਲਾਰੇ ਖਲੂਰੇ ਚੱਕਿਆ ਕਰ ਬਸ।
ਆਉਂਦੀ ਜਿਹੜੀ ਹੁਣ ਜੈਸਮੀਨ ਨੇ ਨਾ ਤੁਰ ਕੇ ਫੋਨ ਮਾਰਿਆ।
ਨਹੀਂ, ਆ ਚੀਜ਼ ਵੈਸੇ ਹੁਣ ਠੀਕ ਆ ਨਾ, ਮੱਛੀ ਮ- ਮੱਛੀ ਮੱਖੀ ਮੱਛਰ ਤੇ।
ਮੱਛੀ ਮੱਛੀ ਤੇ ਮੱਖੀ ਮੱਛਰ।
ਹਾਂ।
ਹੁਣ ਆਪਾਂ ਬਲੌਗ ਕਰਦੇ ਆ, ਇਹ ਨਾਲ ਜਾਊਗੀ, ਇਹਦੇ ਵਿੱਚ ਇਹ ਪਈ ਰਹੀ ਹੈ, ਸਮਝ ਲਓ ਆਪਾਂ ਵੀਡੀਓ ਸ਼ੂਟ ਕਰ ਸਕਦੇ ਹਾਂ।
ਹੂੰ। ਨਹੀਂ, ਆਹੋ, ਚਲੋ ਇਹ ਤਾਂ ਹੈ ਤੇ।
ਦੇਖ ਲਓ ਕੀ ਲੱਛਣ ਕਰਦੀ ਆ। ਇੱਕ ਆ ਜੈਸਮੀਨ ਨਹੀਂ ਟਿਕਦੀ। ਹੁਣ ਕਹਿੰਦੀ ਆ ਕਿ ਮਤਲਬ ਤੁਹਾਨੂੰ ਪਤਾ ਹੈ ਕਿ ਵਲੌਗ ਵਲੂਗ ਬਣਾਉਣੇ ਪੈਂਦੇ ਆ ਤੇ ਇਸ ਕਰਕੇ ਕੁੜੀ ਕੜੀ ਨੂੰ ਚੁੱਕਣ ਦਾ ਹੋ ਵੀ ਜਾਂਦਾ ਹਨਾ। ਤੈਨੂੰ ਤਾਂ ਅਸੀਂ ਵੈਸੇ ਵੀ ਨਹੀਂ ਕੁੜੀ ਚੁੱਕਦੇ ਆਪਣੀ ਦੇਖਿਆ। ਜਦੋਂ ਦੇਖੋ ਬਸ ਸੱਸ ਨੂੰ ਚੁਕਾ ਛੱਡਦੀ ਆ ਕੁੜੀ। ਦੇਖ ਲਓ, ਕੁੜੀ ਨਾ ਚੁੱਕਣ ਦੇ ਬਹਾਨੇ ਦੇਖ ਲਓ ਕਿ ਮਤਲਬ ਵੀਡੀਓ ਨਾ ਮੇਰੇ ਪਿੱਛੇ ਰਹਿ ਜੇ। ਜਵਾਕ ਦਾ ਕੀ ਆ, ਉਹਦਾ ਕੀ ਆ, ਉਹਨੂੰ ਤਾਂ ਕੋਈ ਵੀ ਚੁੱਕ ਸਕਦਾ ਹੈ। ਐਦਾਂ ਦੀਆਂ ਹਰਕਤਾਂ ਕਰਦੇ ਹੋ, ਫਿਰ ਕਹਿੰਦੇ ਆ ਕਿ ਸਾਡੇ ਵੀਡੀਓ ਦੇ ਵਿੱਚ ਗਲਤ ਕੀ ਹੁੰਦਾ ਹੈ।
ਕਿਉਂਕਿ ਜਿੰਨੇ ਵੀ ਮਿੱਤਰ ਪਿਆਰੇ ਸੱਜਣ ਸਾਡੇ ਬਾਹਰ ਬੈਠੇ ਆ, ਠੀਕ ਹੈ ਜੀ, ਉਹ ਇਹ ਚੀਜ਼ਾਂ ਮਿਸ ਕਰਦੇ ਆ ਨਾ, ਉਹ ਖੁਸ਼ ਵੀ ਹੁੰਦੇ ਆ ਚਲੋ ਦੇਖ ਕੇ ਵੀ ਹਾਂ ਅਸੀਂ ਵੀ ਇਦਾਂ ਕਰਦੇ ਸੀ, ਅਸੀਂ ਵੀ ਇਦਾਂ ਕਰਦੇ ਸੀ।
ਜੀ ਆ ਗਏ ਗਿਆਨ ਦੀ ਦੇਵੀ। ਹੁਣ ਇਹਨੇ ਬਸ ਇੱਥੇ ਗਿਆਨ ਦੇ ਕੇ ਤੇ ਚੱਲ ਜਾਣਾ। ਇਹਨਾਂ ਦੋਨਾਂ ਜਾਣਿਆਂ ਦਾ ਬਸ ਇਹੀ ਸੇਮ ਆ, ਗਿਆਨ ਦੇਣ ਬਹਿ ਜਾਂਦੇ ਨਾ ਇਹਨੂੰ ਬੈ- ਬੈਠਣ ਦਾ ਪਤਾ ਕਿਵੇਂ ਬੈਠਣਾ ਹੈ, ਕਿਵੇਂ ਖਲੋਣਾ ਹੈ ਤੇ ਕਿਵੇਂ ਮਤਲਬ ਹਨਾ। ਤੇ ਆਪਣੀ ਜਿਹੜੀ ਬੱਚੀ ਆ ਨਾ ਇਹਨੂੰ ਕਦੇ ਅਸੀਂ ਚੁੱਕਦਿਆਂ ਦੇਖਿਆ ਹੈ, ਨਾ ਪਿਆਰ ਕਰਦਾ ਦੇਖਿਆ। ਜਦੋਂ ਦੇਖੋ ਜਾਂ ਤਾਂ ਦਾਦੀ ਕੋਲ ਹੁੰਦੀ ਜਾਂ ਦਾਦੇ ਕੋਲ ਹੁੰਦੀ ਆ। ਤੇ ਹੁਣ ਦੇਖ ਲਓ ਪਿੱਛੇ ਜੇਠ ਚੱਕ ਕੇ ਬੈਠਾ ਹੈ ਤੇ ਆਪ ਇੱਥੇ ਗਿਆਨ ਦੇਣ ਲੱਗ ਪਈ ਆ।
ਹੁਣ ਤਾਂ ਪੂਰੀ ਤੇ ਇੱਕ ਜਰਾਬ ਖੁੱਲ ਗਈ ਧੁੱਪ ਤੇ।
ਇਹਦੇ ਸਾਊਂਡ ਕਰਦੀ ਆ ਇਹ। ਦੁੱਧ ਤਾਂ ਹਲੇ ਕੇ ਪਿਲਾਇਆ ਇਹਨੂੰ ਹੈ ਨਾ ਮੰਮੀ, ਘੰਟਾ ਕੇ ਹੋਇਆ।
ਨਹੀਂ।
ਬਸ ਜਮੀ ਤੂੰ ਆ ਤੇ ਤੈਨੂੰ ਨਹੀਂ ਪਤਾ ਕਿ ਤੇਰੀ ਬੱਚੀ ਨੇ ਦੁੱਧ ਕਦੋਂ ਪੀਤਾ ਏ, ਕਿੰਨੇ ਟਾਈਮ ਹੋ ਗਿਆ ਏ, ਤੇ ਸੱਸ ਨੂੰ ਪੁੱਛਦੀ ਆ। ਤੇ ਤੁਹਾਨੂੰ ਮੈਂ ਪਹਿਲਾਂ ਹੀ ਕਿਹਾ ਸੀ ਕਿ ਇਹ ਮਤਲਬ ਆਪਣੀ ਕੁੜੀ ਨੂੰ ਅਸੀਂ ਤਾਂ ਚੁੱਕਦੇ ਨਹੀਂ ਦੇਖਿਆ, ਅਸੀਂ ਤਾਂ ਪਿਆਰ ਕਰਦੇ ਨਹੀਂ ਦੇਖਿਆ। ਬਸ ਇਹਦੀ ਸੱਸ ਸੰਭਾਲੇ ਨਾ ਸੰਭਾਲੇ, ਬਸ ਇਹਨਾਂ ਦੋਨਾਂ ਜਾਣੀਆਂ ਦੇ ਬੱਚੇ ਜਿਹੜੇ ਆ ਇਹਦੀ ਸੱਸ ਹੀ ਸੰਭਾਲਦੀ ਆ। ਤੇ ਜਿੱਥੇ ਜਾਂਦੇ ਆ, ਕਿਤੇ ਵੀ ਜਾਂਦੇ ਆ ਘੁੰਮਣ ਫਿਰਨ ਕਿਸੇ ਰਿਸ਼ਤੇਦਾਰੀਆਂ ਦੇ ਵਿੱਚ, ਤੇ ਆਪਣੀ ਸੱਸ ਨੂੰ ਮੈਨੂੰ ਲੱਗਦਾ ਇਸੇ ਕਰਕੇ ਨਾਲ ਲੈ ਕੇ ਜਾਂਦੇ ਆ, ਕਿਉਂਕਿ ਬੱਚੇ ਸਾਂਭਣ ਵਾਸਤੇ ਇਹਨਾਂ ਨੂੰ ਤੇ ਬਸ ਵਲੌਗ ਦੀ ਪਈ ਹੁੰਦੀ ਆ ਕਿ ਸਾਡਾ ਵਲੌਗ ਨਾ ਪਿੱਛੇ ਰਹਿ ਜੇ।
ਨਾ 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 ਨਾ, ਹੁਣ ਹੁਣ ਦੇਖਿਓ ਜੀ, ਇੱਥੇ ਬੈਠੀ ਨਾ ਕਿਤੇ ਸਫੈਦੀ ਲੱਗੀ ਹੋਈ ਹੋਣੀ। ਹਾਂ, ਇਹ ਆ ਜਾ, ਆ ਜਾ। ਕਿਆ ਖਾਇਆ ਪੁੱਤ? ਉਰੇ ਕਿਆ ਕਰਦਾ ਉਰੇ?
ਚਲੋ ਆਪਣੇ ਬੱਚਿਆਂ ਦਾ ਵੀ ਪੂਰਾ ਧਿਆਨ ਨਹੀਂ ਰੱਖਦੇ, ਆਪ ਸਾਰਾ ਟੱਬਰ ਬਾਹਰ ਬੈਠੇ ਗਿਆਨ ਦੇਈ ਜਾਂਦੇ ਆ ਤੇ ਅੰਦਰੋਂ ਉਹ ਕੁੜੀ ਇਕੱਲੀ ਆ, ਹਨਾ। ਕਿਸੇ ਬੱਤੀ ਨੂੰ ਹੱਥ ਲਾ ਲੇ ਜਾਂ ਕੋਈ ਇਹੋ ਜਿਹੀ ਚੀਜ਼ ਮੂੰਹ ਦੇ ਵਿੱਚ ਪਾ ਲੇ ਤੇ ਫਿਰ ਫਿਰ ਦੇਖੀ ਜਾਣਗੇ ਕਿ ਸਾਡੀ ਕਿਸਮਤ ਮਾੜੀ, ਫਲਾਣਾ ਢਮਕਾਣਾ। ਜਦੋਂ ਦੇਖੋ ਬਸ ਆ ਫੋਨਾਂ ਦੇ ਵਿੱਚ ਹੀ ਵੜੇ ਰਹਿੰਦੇ ਆ। ਇਹਨਾਂ ਨੂੰ ਪਤਾ ਹੀ ਨਹੀਂ ਲੱਗਦਾ ਸਾਡੇ ਜਵਾਕ ਕਿੱਥੇ ਖੇਡਦੇ ਆ, ਕੀ ਕਰਦੇ, ਕੀ ਨਹੀਂ ਕਰਦੇ। ਫਿਰ ਇਹਨਾਂ ਨੂੰ ਮਿਰਚਾਂ ਲੱਗਦੀਆਂ ਜੇ ਇਹਨਾਂ ਨੂੰ ਕੋਈ ਸੱਚੀ ਗੱਲ ਕਹਿੰਦਾ। ਤੇ ਬਾਕੀ ਆਪਣੇ ਬੱਚਿਆਂ ਦਾ ਤਾਂ ਪੂਰਾ ਧਿਆਨ ਰੱਖੋ ਨਾ, ਤੁਹਾਡਾ ਬੱਚਾ ਕਿੱਥੇ ਜਾਂਦਾ ਹੈ, ਕਿੱਥੇ ਨਹੀਂ ਜਾਂਦਾ। ਬਾਹਰ ਬੈਠੇ ਚੇਅਰਾਂ ਤੇ ਤੇ ਬਸ ਗਿਆਨ ਦੇਣ ਲੱਗ ਪੈਂਦੇ ਆ।
ਆਉਣੇ ਉਹਨਾਂ ਨੂੰ।
ਕਿਆ ਲਿਆ ਬਾਬਾ ਵੀ ਦੱਸ, ਕਿਆ ਲਿਆ?
ਮਿਰਚਾਂ ਤਲ ਕੇ ਦੇ ਦੂੰਗੇ, ਵਿਚਾਰੇ ਖਾ ਕੇ ਚੱਲ ਜੂਗੇ।
ਮਿਰਚਾਂ
ਮਿਰਚਾਂ ਵਿਚਾਰੇ ਨੂੰ ਪਹਿਲਾਂ ਹੀ ਮਿਰਚਾਂ ਤਲ ਕੇ ਕਢਾ ਕਰ ਕਰਦੇ।
ਦੱਸ, ਪਹਿਲਾਂ ਹੀ ਭਜਾਉਣੇ, ਪਹਿਲੀ ਵਾਰ ਰਿਸ਼ਤੇਦਾਰ ਨੇ ਆਉਣਾ ਸਾਡੇ ਨੇ।
ਮੈਂ ਕਹਿੰਦਾ ਮਿਰਚਾਂ ਖਾਣੀਆਂ।
ਉੱਪਰੋਂ ਦੇਖ ਲਓ ਬੈਠਣ ਦਾ ਤਰੀਕਾ, ਨਾ ਬੈਠਣ ਦਾ ਪਤਾ। ਤੁਹਾਨੂੰ ਦੱਸਿਆ ਕਿ ਸਹੁਰਾ ਬੈਠਾ ਏ ਤੇ ਚੱਲ ਸਿਰ ਤੇ ਚੁੰਨੀ ਤੇ ਚੱਲ ਕੀ ਲੈਣੀ ਆ, ਤੇ ਮਤਲਬ ਬਹਿਣ ਦੀ ਅਕਲ ਤਾਂ ਸਿੱਖ ਲਓ, ਕਿਵੇਂ ਬਹਿਣਾ ਏ, ਕਿਵੇਂ ਦੁਪੱਟਾ ਲੈਣਾ ਏ। ਤੇ ਉੱਪਰ ਉਹਦੇ ਵੱਲ ਗੁੱਸੇ ਵੱਲ ਦੇਖਦੀ ਆ ਘਰ ਵਾਲੇ ਵੱਲ।
ਭਰ ਲੈਂਦੇ ਨੇ, ਅੱਧਾ ਗਲਾਸ ਨਹੀਂ ਭਰਨਾ, ਘੁੱਟ ਘੁੱਟ ਪੀਣਾ।
ਹੂੰ ਹੂੰ ਪਾਪਾ ਜੀ ਆਏ ਹੋ ਜਾਂਦਾ ਬ-
ਘੁੱਟ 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 ਘੁੱਟ।
ਉਹ ਤਾਂ ਫਿਰ ਉਹ ਕੰਮ ਹੋ ਗਿਆ ਜਿੱਦਾਂ ਗੁਹਾਟੀ ਨੂੰ ਤੁਰਿਆ ਬੰਦਾ ਡਰਾਈਵਰ ਵੀ ਮਾੜੀ ਮਾੜੀ ਪੀ ਗਏ।
ਪੰਜ ਛੇ ਵਕਤ
ਉਹ ਕਿ ਇਹਨਾਂ ਦੇ ਵੀਡੀਓ ਕਿਉਂ ਬਣਾਉਂਦੇ ਆ? ਲੋਕਾਂ ਨੂੰ ਇਹਨਾਂ ਦੇ ਵੀਡੀਓ ਤੋਂ ਕੋਈ ਦਿੱਕਤ, ਕੋਈ ਪਰੇਸ਼ਾਨੀ ਆ, ਬਸ ਇਹ ਨਾ ਬੈਠ ਕੇ ਇੱਦਾਂ ਵਲੌਗ ਕੰਪਲੀਟ ਕਰ ਲੈਂਦੇ ਆ। ਕੋਈ ਕੋਈ ਕੰਮ ਕਰਦਾ ਨਹੀਂ ਦਿਖਾਉਣਾ, ਬਸ ਇੱਦਾਂ ਹੀ। ਹੁਣ ਆਹ ਦੇਖ ਲਓ, ਚਾਹ ਦੀਆਂ ਗੱਲਾਂ ਕਰੀ ਜਾਂਦੇ ਆ, ਮਤਲਬ ਕਿ ਮੇਰੇ ਕਹਿੰਦੀ ਚਾਹ ਘੱਟ ਪੀਂਦੇ, ਉਹ ਥੋੜ੍ਹੀ ਥੋੜ੍ਹੀ ਪੀਂਦੇ ਆ, ਉਹ ਆਂਦੇ ਇੱਦਾਂ। ਮੈਨੂੰ ਤਾਂ ਲੱਗਦਾ ਇਹਨਾਂ ਦੇ ਘਰੇ ਚਾਹ ਚੂਹ ਤੋਂ। ਨਿੱਕੀਆਂ ਨਿੱਕੀਆਂ ਗੱਲਾਂ ਦੇ ਵੀ ਜਿਹੜੀਆਂ ਵੀ ਸਲਾਹਾਂ ਕਰਨੀਆਂ ਹੁੰਦੀਆਂ, ਉਹ ਇਹਨਾਂ ਨੇ ਕੈਮਰਾ ਔਨ ਕਰਕੇ ਹੀ ਸਲਾਹਾਂ ਕਰਨੀਆਂ ਹੁੰਦੀਆਂ। ਕਿ ਦੱਸ ਹੁਣ ਚਾਹ ਦਾ ਮੁੱਦਾ ਲੈ ਕੇ ਬੈਠ ਗਏ ਆ। ਕਿ ਤੁਸੀਂ ਜਿਹੜੀ ਚੀਜ਼ ਦਿਖਾਉਣੀ ਆ, ਕੋਈ ਵਲੌਗ ਬਣਾਉਣਾ, ਕੋਈ ਢੰਗ ਦਾ ਬਣਾਇਆ ਕਰੋ। ਹੁਣ ਚਾਹ ਦਾ ਮੁੱਦਾ ਲੈ ਕੇ ਇੱਥੇ ਬੈਠ ਕੇ ਦਿਮਾਗ ਖਾਣਾ।
ਖਾਣਾ ਖਾ ਲੈਣੀ ਉਹਨਾਂ ਨੇ।
ਠੀਕ ਹੈ, ਠੀਕ ਹੈ।
ਠੀਕ ਆ, ਫੇਰ ਹੁਣ ਐਂ ਕਰਦੇ ਖੇਤ ਨੂੰ ਚੱਲਦੇ,
ਮੈਂ ਤਾਂ ਫਿਰ ਰੋਟੀ ਤਿਆਰ ਕਰਨੀ।
ਚਲੋ, ਪਹਿਲਾਂ ਆਪਣੀ ਗਲਤੀ ਮੰਨੋ।
ਉੱਥੇ ਸਾਰਾ ਕੁਝ ਲੱਗਿਆ ਹੋਇਆ ਭਾਈ। ਕਾਹਦੀ ਗਲਤੀ?
ਮੇਰੀ ਗਲਤੀ ਹੈ, ਮੈਂ ਲੈ ਕੇ ਨਹੀਂ ਆਇਆ ਸਮਾਨ।
ਨਹੀਂ, ਹੁਣ ਲੈਣੇ ਚੱਲਿਆ ਮੈਂ ਹੀ ਲੈਣੇ ਚੱਲਿਆ ਨਾ।
ਰੋਬ ਦੇਖੋ ਕਿਵੇਂ ਪਾ ਕੇ ਰੱਖਦੀ ਆ ਕਿ ਤੂੰ ਬਹੁਤ ਸੋਹਣੀ ਲੱਗਦੀ ਆ, ਕਿ ਔਨ ਕੈਮਰੇ ਦੇ ਵਿੱਚ ਮੈਂ ਆਪਣੇ ਘਰ ਵਾਲੇ ਤੋਂ ਸੌਰੀਆਂ ਮੰਗਾਉਂਦੀ ਫਿਰਦੀ ਆ। ਬੰਦ ਕੈਮਰੇ ਦੇ ਵਿੱਚ ਜੋ ਮਰਜ਼ੀ ਕਰੋ, ਬੰਦ ਕੈਮਰਾ ਕਰਕੇ ਜੋ ਮਰਜ਼ੀ ਕਰੋ, ਠੀਕ ਆ ਨਾ? ਕੈਮਰਾ ਔਨ ਕਰਕੇ ਤੇ ਆਹ ਹਰਕਤਾਂ ਨਾ ਕਰਿਆ ਕਰੋ। ਉਹ ਵਿਚਾਰਾ ਜਾਂ ਸੌਰੀ ਮੰਗਣ ਜੋਗਾ ਤੇ ਨਾ ਨਾ ਸੌਰੀ ਮੰਗਣ ਜੋਗਾ, ਮਾਂ ਪਿਓ ਦੇ ਸਾਹਮਣੇ ਅਗਲੇ ਨੂੰ ਜਲੀਲ ਕਰੀ ਜਾਣਾ, ਠੀਕ ਆ ਨਾ? ਜਿਹੜੀ ਇਹਦੀ ਜਠਾਣੀ ਆ ਉਹ ਦੇਖ ਲਓ ਪਿੱਛੇ ਹੋ ਕੇ ਬੈਠੀ ਆ, ਤੇ ਇਹ ਦੇਖ ਲਓ।
ਨਾ ਕਿ ਕੈਂਸਰ ਆ ਜਿਹੜਾ ਕਿ ਤੁਹਾਨੂੰ ਦਿਖਾਇਆ ਜਾ ਸਕੇ। ਡਿਪਰੈਸ਼ਨ ਇਹੋ ਜਿਹੀ ਮਾਨਸਿਕ ਬਿਮਾਰੀ ਆ ਜਿਹੜੀ ਕਿਸੇ ਰਿਪੋਰਟਾਂ ਦੇ ਵਿੱਚ, ਕਿਸੇ ਥਰਮਾਮੀਟਰ ਦੇ ਨਾਲ ਮੈਜ਼ਰ ਨਹੀਂ ਕੀਤੀ ਜਾ ਸਕਦੀ, ਦਿਖਾਈ ਨਹੀਂ ਜਾ ਸਕਦੀ ਕਿ ਤੁਹਾਡੇ ਉੱਤੇ ਕੀ ਬੀਤ ਰਿਹਾ ਆ, ਤੁਸੀਂ ਕਿੰਨੀ ਪ੍ਰੋਬਲਮ ਦੇ ਵਿੱਚ ਹੋ। ਇਹ ਸਿਰਫ ਉਹ ਬੰਦਾ ਜਾਣਦਾ ਆ ਜਿਹਦੇ ਉੱਤੇ ਬੀਤਦੀ ਆ।
ਇਹ ਗੱਲ ਤਾਂ ਤੁਸੀਂ ਸਹੀ ਕਹੀ ਆ ਕਿ ਜਿਹਦੇ ਤੇ ਬੀਤਦੀ ਆ ਉਸੇ ਨੂੰ ਪਤਾ ਹੁੰਦਾ ਹੈ। ਉਹ ਤਾਂ ਚਲੋ ਸਾਫ਼ ਹੀ ਪਤਾ ਲੱਗਦਾ ਹਨਾ ਕਿ ਤੁਸੀਂ ਠੀਕ ਨਹੀਂ ਆ, ਤੇ ਆਪਣਾ ਆਵਾਜ਼ ਤੋਂ ਵੀ ਪਤਾ ਲੱਗ ਜਾਂਦਾ ਕਿ ਬੰਦਾ ਠੀਕ ਨਹੀਂ ਹੈਗਾ। ਪਰ ਲੋਕਾਂ ਨੂੰ ਤੁਹਾਡੇ ਤੋਂ ਸਿਰਫ ਇਹੀ ਪ੍ਰੋਬਲਮ ਸੀ ਨਾ, ਇਹੀ ਲੋਕ ਤੁਹਾਨੂੰ ਵਾਰ-ਵਾਰ ਸਵਾਲ ਪੁੱਛਦੇ ਸੀ ਨਾ ਕਿ ਮਤਲਬ ਕੀ ਗੱਲ ਹੋਈ ਆ ਤੁਹਾਡੇ ਘਰ ਦੇ ਵਿੱਚ, ਸਹੁਰਿਆਂ ਦੇ ਨਾਲ ਕੀ ਲੜਾਈ ਕੋਈ ਚੜਾਈ ਹੋਈ ਆ। ਹੁਣ ਤੁਸੀਂ ਆਪਣੀ ਹੈ ਨਾ ਵੀਡੀਓ ਦੇਖ ਲਓ, ਤੁਸੀਂ ਤਾਂ ਪਾਰਟ ਲੈ ਕੇ ਆ ਗਏ ਸੀ, ਆ ਪਹਿਲਾ ਭਾਗ ਆ, ਦੂਜਾ ਭਾਗ, ਤੁਸੀਂ ਤਾਂ ਭਾਗ ਭਾਗ ਲਿਖ ਲਿਖ ਕੇ ਤੇ ਇੰਨੇ ਜ਼ਿਆਦਾ ਵਲੌਗ ਬਣਾ ਕੇ ਦੱਸਦੇ ਤੇ ਲੋਕਾਂ ਨੂੰ ਸੱਚਾਈ ਤੇ ਨਹੀਂ ਨਾ ਦੱਸੀ।
ਮੈਥੋਂ ਦੁਖੀ ਉਹ ਲੋਕ ਹੋਏ ਜਿਨ੍ਹਾਂ ਨੂੰ ਮੈਂ ਆਪਣੇ ਸਮਝਦੀ ਸੀ, ਜਿਹੜੇ ਮੈਨੂੰ ਲੱਗਦਾ ਸੀ ਕਿ ਮੇਰਾ ਸਾਥ ਦੇਣਗੇ।
ਚਲੋ ਇੰਨੀ ਗੱਲ ਤਾਂ ਪਤਾ ਲੱਗ ਗਈ ਨਾ ਕਿ ਤੁਹਾਨੂੰ ਕਿਸੇ ਆਪਣਿਆਂ ਨੇ ਹੀ ਦੁਖੀ ਕੀਤਾ, ਹਨਾ? ਤਾਂਹੀਓ ਤੁਹਾਨੂੰ ਆਹ ਕੁਛ ਮਤਲਬ ਜੋ ਵੀ ਪ੍ਰੋਬਲਮ ਆਈਆਂ, ਸਿਰਫ ਤੁਹਾਡੇ ਕਿਸੇ ਆਪਣੇ ਨੇ ਤੁਹਾਡੇ ਨਾਲ ਇੱਦਾਂ ਕੀਤਾ, ਜਾਂ ਤੇ ਜਿਵੇਂ ਕਿ ਤੁਹਾਨੂੰ ਪ੍ਰੋਬਲਮ ਸੀ, ਡਿਪਰੈਸ਼ਨ ਦੇ ਵਿੱਚ ਗਏ ਸੀ ਜਾਂ ਕਿੱਦਾਂ ਵੀ, ਹਨਾ, ਤੁਹਾਡੀ ਹੈਲਥ ਨਹੀਂ ਠੀਕ, ਤੁਹਾਡੇ ਹਸਬੈਂਡ ਨੂੰ ਤੁਹਾਡੇ ਕੋਲ ਹੋਣਾ ਚਾਹੀਦਾ। ਲੋਕਾਂ ਦੇ ਤੇ ਫਿਰ ਇਹੀ ਸਵਾਲ ਹੀ ਨਾ ਕਿ ਤੁਹਾਡਾ ਘਰ ਵਾਲਾ ਕਿੱਥੇ ਆ, ਤੁਹਾਡਾ ਘਰ ਵਾਲਾ ਕਿਉਂ ਨਹੀਂ ਆਉਂਦਾ, ਤੁਹਾਡੀ ਸੱਸ ਕਿਉਂ ਨਹੀਂ ਆਉਂਦੀ। ਤੁਹਾਡਾ ਚਲੋ ਪੇਕੇ ਪਰਿਵਾਰ ਦਾ ਚਲੋ ਅਸੀਂ ਕਹਿ ਨਹੀਂ ਸਕਦੇ, ਹਨਾ, ਪਰ ਘਰ ਵਾਲੇ ਨੂੰ ਤਾਂ ਚਾਹੀਦਾ ਹੀ ਹੈ ਨਾ, ਜਦੋਂ ਮਤਲਬ ਵਾਈਫ ਨੂੰ ਕੋਈ ਦੁੱਖ ਤਕਲੀਫ ਹੁੰਦਾ ਹੈ, ਘਰ ਵਾਲੇ ਨੂੰ ਪਹਿਲਾਂ ਖੜ੍ਹੇ ਹੋਣਾ ਚਾਹੀਦਾ ਹੈ, ਠੀਕ ਆ।
ਤੇ ਮੈਂ ਮਹਾਰਾਜ ਅੱਗੇ ਅਰਦਾਸ ਕਰਦੀ ਹਾਂ ਕਿ ਇਹ ਡਿਪਰੈਸ਼ਨ ਵਰਗੀ ਬਿਮਾਰੀ, ਇਹ ਨਾਟਕ ਮਹਾਰਾਜ ਕਿਸੇ ਨੂੰ ਨਾ।
ਤੁਹਾਨੂੰ ਕੋਈ ਇਹ ਨਹੀਂ ਕਹਿੰਦਾ ਕਿ ਤੁਸੀਂ ਨਾਟਕ ਕਰਦੇ ਹੋ, ਠੀਕ ਨਾ? ਉਹ ਤੇ ਚਲੋ ਆਵਾਜ਼ ਤੋਂ ਪਤਾ ਲੱਗਦਾ ਹੈ ਕਿ ਬੰਦਾ ਨਹੀਂ ਠੀਕ ਹੈਗਾ। ਨਾਟਕ ਨਹੀਂ ਕੋਈ ਕਹਿੰਦਾ ਕਿ ਤੁਸੀਂ ਨਾਟਕ ਕਰਦੇ ਹੋ। ਤੁਸੀਂ ਇੱਥੋਂ ਤੱਕ ਕਮੈਂਟ ਆਫ ਕਰ ਦਿੱਤੇ, ਹਨਾ, ਤੇ ਲੋਕੀ ਤੁਹਾਨੂੰ ਕਮੈਂਟਾਂ ਦੇ ਵਿੱਚ ਬਸ ਇੰਨਾ ਹੀ ਪੁੱਛਦੇ ਕਿ ਕੀ ਗੱਲ ਹੋਈ ਆ, ਕਿ ਕਿਹਨੇ ਧੋਖਾ ਦਿੱਤਾ ਹੈ ਜਾਂ ਕਿੱਦਾਂ ਕਿਵੇਂ, ਹਨਾ। ਤੁਸੀਂ ਸੱਚ ਸੱਚਾਈ ਦੱਸੋ। ਤੁਸੀਂ ਤਾਂ ਵਲੌਗ ਤੇ ਵਲੌਗ ਲੈ ਕੇ ਆ ਗਏ, ਹੁਣ ਵੀ ਤੁਸੀਂ ਕੋਈ ਵੀ ਗੱਲ ਸੱਚੀ ਆਹ ਵਲੌਗ ਦੇ ਵਿੱਚ ਵੀ ਕੁਛ ਵੀ ਸਾਫ਼ ਕਰਕੇ ਨਹੀਂ ਦੱਸਿਆ, ਹਨਾ। ਗੱਲਾਂ ਗੋਲ ਮੋਲ ਆਪਣੇ ਸ਼ਾਇਰੀ ਦੇ ਰੂਪ ਦੇ ਵਿੱਚ ਜਾਂ ਕਿੱਦਾਂ ਵੀ ਆ, ਇਸ ਤਰ੍ਹਾਂ ਦੱਸਿਆ ਹੈ ਕਿ ਮੈਨੂੰ ਆਪਣਿਆਂ ਨੇ ਦੁਖੀ ਕੀਤਾ ਜਾਂ ਕਿੱਦਾਂ, ਸਾਫ਼ ਗਲਤ ਨਹੀਂ ਨਾ ਦੱਸੀ ਹਾਲੇ ਵੀ।
ਕਿੰਨਾ ਕੁ ਦੁਖੀ ਆ, ਉਹਦੀ ਮੈਂਟਲ ਸਿਚੁਏਸ਼ਨ ਕੀ ਆ, ਉਹਦੇ ਤੇ ਕੀ ਬੀਤ ਰਹੀ ਆ। ਕਿਸੇ ਦਾ ਮਜ਼ਾਕ ਉਡਾਉਣ ਦੀ ਥਾਂ ਤੇ ਉਹਨੂੰ ਸਪੋਰਟ ਕਰਨ ਦੀ ਕੋਸ਼ਿਸ਼ ਕਰਿਆ ਕਰੋ, ਕਿਉਂਕਿ ਮਾੜਾ ਵਕਤ।
ਗੱਲ ਤਾਂ ਫੇਰ ਉੱਥੇ ਹੀ ਆ ਜਾਂਦੀ ਹੈ ਨਾ ਕਿ ਤੁਹਾਨੂੰ ਕਿੰਨੀ ਵਾਰੀ ਬੋਲ ਦਿੱਤਾ ਹੈ ਕਿ ਤੁਹਾਡਾ ਮਜ਼ਾਕ ਨਹੀਂ ਕੋਈ ਉਡਾਉਂਦਾ ਤੇ ਨਾ ਹੀ ਤੁਹਾਨੂੰ ਕੋਈ ਕਹਿੰਦਾ ਕਿ ਤੁਸੀਂ ਨਾਟਕ ਕਰਦੇ ਹੋ। ਸਿਰਫ ਤਾਂ ਸਿਰਫ ਲੋਕ ਤੁਹਾਡੇ 'ਤੇ ਵਿਸ਼ਵਾਸ ਕਰਦੇ ਆ ਤੇ ਤੁਹਾਡੇ 'ਤੇ ਵਿਸ਼ਵਾਸ ਕਰਕੇ ਤੁਹਾਡੇ ਲੋਕ ਵਲੋਗ ਦੇਖਦੇ, ਹਨਾ, ਤੇ ਤੁਹਾਨੂੰ ਸਿਰਫ ਲੋਕੀ ਇਹੀ ਪੁੱਛਦੇ ਆ ਨਾ ਕਿ ਤੁਸੀਂ ਮਤਲਬ ਹੋਰ ਵੀ ਵਲੋਗ ਬਣਾ ਕੇ ਪਾਉਂਦੇ ਹੋ, ਇੰਨੇ ਵਲੋਗ ਪਾ ਦਿੱਤੇ, ਹਨਾ, ਤੇ ਵਲੋਗ ਦੇ ਵਿੱਚ ਬਾਹਰ ਥੰਬਨੇਲ 'ਚ ਕੁਛ ਲਿਖਿਆ ਹੁੰਦਾ, ਵਿੱਚ ਜਾਓ ਤੇ ਥੰਬ ਵਲੋਗ ਦੇ ਵਿੱਚ ਕੁਛ ਹੋਰ ਹੁੰਦਾ ਹੈ। ਤੁਸੀਂ ਸਾਫ਼-ਸਾਫ਼ ਲੋਕਾਂ ਨੂੰ ਗੱਲ ਕਲੀਅਰ ਦੱਸੋ ਕਿ ਤੁਹਾਡੇ ਘਰ ਦੇ ਘਰ ਵਾਲੇ ਨਾਲ ਕੋਈ ਦਿੱਕਤ ਪਰੇਸ਼ਾਨੀ ਆ ਜਾਂ ਕਿਹਦੇ ਨਾਲ ਵੀ ਆ, ਕਿੰਨਾ ਤੁਹਾਨੂੰ ਦੁੱਖ ਦਿੱਤਾ, ਇਹੀ ਪੁੱਛਦੇ ਆ ਲੋਕ ਤੁਹਾਨੂੰ।